ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ, ਸੰਯੁਕਤ ਸਮਾਜ ਮੋਰਚਾ, Professor Manjeet Singh, member screening committee, ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ, ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰਾ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ ਕਿ ਸੰਯੁਕਤ ਸਮਾਜ ਮੋਰਚੇ ਨੇ ਜਦੋਂ ਦਾ ਇਹ ਫੈਸਲਾ ਕੀਤਾ ਕਿ ਪੰਜਾਬ ਦੀਆਂ 117 ਸੀਟਾਂ ਤੇ ਸੰਯੁਕਤ ਸਮਾਜ ਮੋਰਚਾ ਬਹੁਤ ਹੀ ਸੰਘਰਸ਼ਾਂ 'ਚ ਪਰਖੇ ਹੋਏ, ਪੜ੍ਹੇ ਲਿਖੇ ਔਰ ਇਮਾਨਦਾਰ ਉਮੀਦਵਾਰ ਉਤਾਰੇਗਾ, ਉਦੋਂ ਤੋਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਲਹਿਰ ਚੱਲੀ ਹੋਈ ਹੈ। ਤੁਸੀਂ ਵੀ ਨੋਟ ਕੀਤਾ, ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਲੱਭਣੇ ਪੈਂਦੇ ਨੇ ਜਾ ਜਾ ਕੇ। ਤੁਸੀਂ ਦੇਖ ਰਹੇ ਹੋ ਕਿ ਸੰਯੁਕਤ ਸਮਾਜ ਮੋਰਚੇ ਕੋਲੇ ਇੰਨੀ ਵੱਡੀ ਤਾਦਾਦ ਦੇ ਵਿੱਚ ਉਮੀਦਵਾਰ ਕਿ ਇੱਕ ਇੱਕ ਹਲਕੇ ਤੋਂ ਇੰਨੀਆਂ ਫਾਈਲਾਂ ਨੇ, ਐਂਡ ਆਲ ਆਰ ਕੰਪੀਟੈਂਟ। ਇਹ ਡਿਫੀਕਲਟੀ ਹੈ ਵੀ ਕਿਹਨੂੰ ਰੱਖੀਏ, ਕਿਹਨੂੰ ਛੱਡੀਏ। ਇਹੋ ਜਿਹਾ ਮਾਹੌਲ ਪੰਜਾਬ 'ਚ ਕਦੇ ਨਹੀਂ ਬਣਿਆ, ਇਹ ਪਹਿਲੀ ਵਾਰੀ ਬਣਿਆ। ਸੋ ਇਸ ਗੱਲ ਦਾ ਪ੍ਰਤੀਕ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦਾ ਹਰ ਵਰਗ ਹੈ ਜਿਹੜਾ, ਉਹ ਇਸ ਸਿਸਟਮ ਤੋਂ ਜਿਹੜਾ ਪਿਛਲੇ 7 ਦਹਾਕਿਆਂ ਤੋਂ ਚੱਲਦਾ ਔਰ ਰਾਜਨੀਤਿਕ ਪਾਰਟੀਆਂ ਦੋ ਬਦਲ ਬਦਲ ਕੇ ਰਾਜ ਕਰਦੀ ਆ ਰਹੀਆਂ ਨੇ, ਲੋਕਾਂ ਨੂੰ ਕੁਝ ਮਿਲਦਾ ਨਹੀਂ, ਇਸ ਤੋਂ ਬਹੁਤ ਨਿਰਾਸ਼ ਹੈ, ਬਹੁਤ ਪਰੇਸ਼ਾਨ ਹੈ ਔਰ ਇਸ ਨੂੰ ਬਦਲਣਾ ਚਾਹੁੰਦਾ। ਇਹੀ ਕਾਰਨ ਹੈ ਕਿ ਬਹੁਤ ਵੱਡਾ ਰਸ਼ ਹੈ ਅਪਲਾਈ ਕਰਨ ਵਾਲਿਆਂ ਦਾ। ਸਾਡੇ ਲਈ ਬੜੀ ਵੱਡੀ ਡਿਫਿਕਲਟੀ ਹੈ। ਅੱਜ ਤੱਕ ਅਸੀਂ ਇੱਕ ਬਾਉਂਡ ਹੈ ਜੋ ਅਸੀਂ ਪੇਸ਼ ਕਰਦੇ ਹਾਂ ਲੀਗਲ, ਉਸ ਦੇ ਵਿੱਚ ਵੀ ਮੈਂ ਕੰਮ ਕਰਦੇ, ਤੁਹਾਨੂੰ ਪਤਾ ਹੈ ਸਿੰਘੂ ਬਾਰਡਰ ਤੇ ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ everybody can apply who is claimant from any constituency in Punjab, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਹੈ।
ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫ੍ਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ, ਸਾਡੇ ਕੋਲ ਕੰਮ ਬੜਾ ਸੀ। ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕਿਆਂ ਤੋਂ ਹੋਰ ਫਾਈਲਾਂ ਆ ਗਈਆਂ, ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ।
ਸਰ, ਅੱਜ ਕੋਈ ਸੀਟ ਨਹੀਂ ਅਨਾਉਂਸ ਕਰ ਰਹੇ?
ਨਹੀਂ, ਮੇਰਾ ਖਿਆਲ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿੰਨਾ ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ, ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ, ਆ ਗਏ, ਆ ਗਏ।
ਨਹੀਂ, ਅੱਜ ਨਹੀਂ, ਅੱਜ ਨਹੀਂ ਕਰ ਰਹੇ।
ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ, ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ।
ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ मतवाली तो सुबह का आलम क्या होगा, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ, ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ।
ਮੈਂ ਡਾਕਟਰ ਸਵੈਮਾਨ ਸਿੰਘ। ਜਦੋਂ ਅਸੀਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ, ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, ਏਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ, ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਓਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਹਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵੇਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ।
ਸਰ, ਚੁਣਾਵ ਚਿੰਨ੍ਹ।
ਮੇਰਾ ਨਾਮ ਦਿਲਬਾਗ ਹੈ, ਮੈਂ ਦੈਨਿਕ ਭਾਸਕਰ ਨਿਊਜ਼ਪੇਪਰ ਤੋਂ ਹਾਂ।
ਇੱਕ ਹਾਂ, ਇੱਕ ਇੱਕ ਕਰਕੇ ਜੀ। ਹਾਂਜੀ,
ਜਦੋਂ ਮੈਸੇਜ ਆਇਆ ਸੀਗਾ, ਮੈਸੇਜ ਇਹ ਆਇਆ ਸੀਗਾ ਵੀ ਜਿਹੜੀਆਂ Ludhiana ਸਿਟੀ ਦੀਆਂ ਜਿਹੜੀਆਂ ਸੀਟਸ ਨੇ, ਉਹਨਾਂ ਨੂੰ ਤੁਸੀਂ ਚੁਣ ਲਿਆ ਹੈ ਤੇ ਉਹਦਾ ਹੀ ਐਲਾਨ ਕਰਨਾ। ਕੀ ਕਾਰਨ ਰਿਹਾ ਵੀ ਐਨ ਮੂਮੈਂਟ ਤੇ ਆ ਕੇ ਤੁਸੀਂ ਕਹਿ ਰਹੇ ਹੋ ਵੀ ਨਹੀਂ, ਹੁਣ ਨਹੀਂ ਹੋ ਰਿਹਾ? ਕੋਈ ਖਾਸ ਵਜ੍ਹਾ ਹੈਗੀ ਉਸ ਚੀਜ਼ ਦੀ?
ਨਹੀਂ ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ Ludhiana ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਅਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ, ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਤਾਂ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ let them decide the best names. ਸਾਡੇ ਸਾਹਮਣੇ ਸਵਾਲ ਇਹ ਹੈ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ।
ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਇਸ ਤੋਂ ਘੱਟ ਨਹੀਂ ਕਰਾਂਗੇ।
ਸਰ, ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ, ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਤੋਂ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ, ਅਕਾਲੀ ਉੱਧਰ ਜਾ ਰਹੇ ਨੇ ਜਿੰਦੀ ਟਿਕਟਾਂ ਕੱਟੀ ਜਾ ਰਹੀ ਹੈ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਹੈ, ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਜਾਂ ਉਹਨਾਂ ਨੂੰ ਨੈਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ?
ਦੇਖੋ, ਅੱਜ ਅਸੀਂ ਸਵੇਰ ਦੇ ਬੈਠੇ ਹੋਏ ਹਾਂ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਹਾਂ। ਇਹ ਬਿਲਕੁਲ ਗੱਲ ਠੀਕ ਹੈ, ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3, 4-4, 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝ ਹੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ।
ਜਿਹੜੇ ਜੀ ਦੋ ਦੋ ਵਾਰੀ ਚੋਣਾਂ ਲੜੇ ਆ, ਇੱਕ ਮਿੰਟ, ਜਿਹੜੇ ਦੋ ਦੋ ਵਾਰੀ
ਨਹੀਂ, ਇਹਦਾ ਮਤਲਬ ਜੇ ਇਹ
ਇੱਕ ਮਿੰਟ ਜੀ।
ਚੋਣਾਂ ਕਿਸੇ ਪਾਰਟੀ ਵੱਲੋਂ ਲੜੇ ਆ, ਉਹਨਾਂ ਨੂੰ ਕਿੱਦਾਂ ਮਤਲਬ ਟਿਕਟ ਮਿਲੂਗੀ?
ਨਹੀਂ, ਦੇਖੋ, ਮੈਂ ਫਿਰ ਇਹ ਗੱਲ ਕਹਿਣਾ, ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਅਸੀਂ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ।
ਦੇਖੋ, ਸਵਾਲ ਇਹ ਹੈ, ਜਿਹੜਾ ਐਟ the 11th hour ਇਸ ਕਰਕੇ ਪਾਰਟੀ ਛੱਡ ਕੇ ਹੋਏ, ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਅਸੀਂ ਡਿਸਕਰੇਜ ਕਰਾਂਗੇ, ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ।
ਬਿਲਕੁਲ।
ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਫਿਰ ਤਾਂ ਉਹ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਦਾ ਹਾਲ ਤੁਹਾਡੇ ਸਾਹਮਣੇ ਹੈ।
ਮੈਂ ਵੀ
ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ different politics, different line, different programme ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਹਾਂ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ, ਇਹ ਨਹੀਂ ਅਸੀਂ ਹੋਣ ਦੇਣਾ।
ਅਸੀਂ ਵੀ ਪੈਸੇ ਦੀ ਸਪੋਰਟ ਕੀਤੀ ਆਮ ਆਦਮੀ ਪਾਰਟੀ ਨੂੰ। ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ। ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ। ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫ੍ਰੀ ਹੋਣ, ਚੰਗੇ ਕੰਮ ਕੀਤੇ ਹੋਣ ਸੁਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ।
ਹਾਂਜੀ।
ਸਰ, ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਪ੍ਰਕਿਰਿਆ ਹੋ ਗਈ ਹੈ ਪੂਰੀ ਪਾਰਟੀ
ਹੋਰ ਜੀ?
ਹਾਂਜੀ,
ਦੀ? ਪਾਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ?
ਉਹ ਇਨ ਪ੍ਰੋਸੈਸ ਹੈ, ਇਨ ਪ੍ਰੋਸੈਸ ਹੈ, ਰਜਿਸਟ੍ਰੇਸ਼ਨ ਹੋ ਗਈ ਹੈ।
ਕਦੋਂ ਤੱਕ
We are waiting for the symbol.
Sir, Aam Aadmi party ਵਾਲੇ ਇਹਦੇ ਤੇ ਆਰੋਪ ਲਾਉਂਦੇ ਨੇ,
It will take some time, it will take some time.
ਹਾਂਜੀ,
ਆਰੋਪ ਲਾ ਰਹੇ ਨੇ ਵੀ ਬੀਜੇਪੀ ਨੇ ਜਿਹੜਾ ਹੈਗਾ ਉਹਨੂੰ ਬੜਾ ਜਿਹੜਾ ਹੈਗਾ ਸਿਸਟਮ ਨਾਲ ਜਿਹੜਾ ਹੈਗਾ ਤੁਹਾਡਾ ਇਹਦੇ ਵਿੱਚ ਜਿਹੜੀ ਹੈ
ਕੌਣ ਕਹਿ ਰਹੇ ਆ?
ਇੱਕ ਮਿੰਟ,
ਆਮ ਆਦਮੀ ਪਾਰਟੀ ਕੱਲ
ਆਪਾਂ ਇਹ
ਨਹੀਂ ਨਹੀਂ,
ਪ੍ਰੈਸ ਕਾਨਫਰੰਸ ਕੀਤੀ ਹੈ ਜੀ,
ਵੀ ਬੀਜੇਪੀ ਦੀ ਸਪੋਰਟ ਕਰ
ਦੇਖੋ,
ਉਹਨਾਂ ਨੇ ਕਿਹਾ ਬੀਜੇਪੀ ਸਪੋਰਟ ਕਰਕੇ ਇਹਨਾਂ ਦੀ ਰਜਿਸਟ੍ਰੇਸ਼ਨ ਕਰਵਾ ਰਹੀ ਹੈ ਤੇ ਉਹਨੂੰ ਚੇਂਜ ਕੀਤਾ ਜਾ ਰਿਹਾ ਰੂਲ ਐਂਡ ਰੈਗੂਲੇਸ਼ਨ।
ਖੈਰ
ਸੁਣੋ, ਮੈਂ ਇਹਦਾ
ਇੱਕ ਇੱਕ
ਇਹ ਇਹਦੀ ਐਵੀਡੈਂਸ ਉਹਨਾਂ ਨੇ ਦੇਣੀ ਹੈ। This is mere allegation. Election Commission ਇੱਕ ਕਨਸਟੀਟਿਊਸ਼ਨਲ ਬਾਡੀ ਹੈ, ਉਹਦੀ ਆਪਣੀ ਡਿਸਕ੍ਰੀਸ਼ਨ, ਆਪਣਾ ਪ੍ਰੈਰੋਗੇਟਿਵ ਹੈ।
ਬਿਲਕੁਲ।
Let them decide, nobody can interfere in the process. ਜਦੋਂ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ, nobody can interfere. Election Commission every power.
ਬਿਲਕੁਲ, ਇਹ ਲੀਗਲ, ਇੱਕ ਮਿੰਟ, ਲੀਗਲ ਜਵਾਬ ਹੈਗਾ, ਮੀਡੀਆ 'ਚ ਆ ਚੁੱਕਾ।
ਇਹ ਇਸ ਦਾ ਉਹ ਹੈ।
ਇਹ ਜਿਹੜਾ ਇਸ ਵਾਰੀ ਉਹਨਾਂ ਨੇ ਕੰਸੈਸ਼ਨ ਦਿੱਤਾ ਵਾ, 20 ਦਿਨ ਦਾ ਛੱਡ ਕੇ ਜਾਂ ਮਹੀਨੇ ਦਾ ਨੋਟਿਸ ਛੱਡ ਕੇ 7 ਦਿਨ ਦਾ ਕੀਤਾ, ਉਹਨਾਂ 2019 ਚ ਕੀਤਾ, ਉਹਨਾਂ ਨੇ 2020 ਚ ਕੀਤਾ, 2021 ਮਾਰਚ ਵਿੱਚ ਵੀ ਕੀਤਾ, ਹੁਣ ਉਹ ਚੌਥੀ ਵਾਰੀ ਕਰ ਰਹੇ ਆ। ਜਿਹੜਾ ਉਹਨਾਂ ਨੇ ਐਲੀਗੇਸ਼ਨ ਲਾਇਆ ਕਿ ਸਪੈਸ਼ਲੀ ਇਹਨਾਂ ਲਈ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਬੀਜੇਪੀ ਨੂੰ ਕਰਨਾ, ਮੈਨੂੰ ਨਹੀਂ ਸਮਝ ਆਉਂਦਾ। ਇੱਥੋਂ ਹੀ ਸਾਨੂੰ ਲੱਗਦਾ ਕਿ ਉਹ ਮੈਦਾਨ ਚੋਂ ਭੱਜਣਾ ਫਿਰਦੇ ਆ, ਸਾਡੇ ਤੇ ਦੋਸ਼ ਲਾ ਕੇ ਆਪ ਭੱਜਣਾ ਫਿਰਦੇ, ਭੱਜਣ ਫਿਰਦੇ।
ਇੱਕ ਕਾਂਗਰਸ ਦੀ ਹਜੇ ਲਿਸਟ ਆਉਣੀ ਰਹਿੰਦੀ ਹੈ।
ਹਾਂਜੀ,
ਜੇਕਰ ਕਾਂਗਰਸ ਦੇ ਕੈਂਡੀਡੇਟ ਅਪਲਾਈ ਕਰਨਗੇ, ਕਿਉਂਕਿ ਰੁੱਸਣਗੇ ਤਾਂ ਸਹੀ ਹਰ ਹਲਕੇ ਚੋਂ, ਉਹਨਾਂ ਦੇ ਬਾਰੇ ਕੀ ਕਰੋ?
ਯਾਰ ਉਹ ਸਾਰੀਆਂ ਪਾਰਟੀਆਂ
ਬਿਲਕੁਲ ਨਹੀਂ।
ਨਹੀਂ, ਤੁਹਾਡਾ ਅੱਜ ਕਲੋਜ਼ ਹੋ ਗਿਆ ਜਾਂ
ਬਾਰੇ ਕਹਿਤਾ।
ਕਲੋਜ਼ ਹੋ ਗਿਆ,
ਤੁਹਾਡਾ ਕਲੋਜ਼ ਹੋ ਗਿਆ ਤਾਂ ਫਿਰ ਖੁੱਲ ਸਕਦਾ।
ਕਿ
ਕਲੋਜ਼ ਹੋ ਗਿਆ।
ਅਸੀਂ ਸਾਰੀ ਪਾਰਟੀਆਂ ਬਾਰੇ ਕਿਹਾ। ਅੱਜ ਇਸ ਤੋਂ ਬਾਅਦ ਇੱਕ ਵੀ ਐਪਲੀਕੇਸ਼ਨ, ਟਾਈਮ ਪਾਇਆ ਸੀ, 5 ਵਜੇ ਟਾਈਮ ਸੀ, ਕੋਈ ਵੀ ਐਪਲੀਕੇਸ਼ਨ 5:01 ਤੇ ਨਹੀਂ ਲਈ ਜਾਊਗੀ।
ਸਰ, ਇਸ ਤੋਂ ਇਲਾਵਾ
ਕਾਂਗਰਸ ਪਾਰਟੀ, ਦੂਜੀ ਪਾਰਟੀ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਹੈ।
ਸਰ, ਇਲੈਕਸ਼ਨ ਕਿੱਦਾਂ, ਸਰ, ਇਲੈਕਸ਼ਨ ਦਾ ਪ੍ਰਚਾਰ ਕਿੱਦਾਂ ਕਰ ਰਹੇ ਹੋ? ਜਿੱਦਾਂ ਰੈਲੀਆਂ ਨਹੀਂ ਹੋ ਸਕਦੀਆਂ, ਕੁਛ ਨਹੀਂ, ਤੁਹਾਡੀ ਸਟ੍ਰੈਟਜੀ ਕੀ ਹੈ ਇਲੈਕਸ਼ਨ ਤੇ ਆਪਣੇ ਪ੍ਰਚਾਰ?
ਹਾਂਜੀ,
ਸਾਲ ਪ੍ਰਚਾਰ ਹੀ ਕਰਦੇ ਰਹੇ ਆ ਇੰਨਾ ਚਿਰ, ਜਿੰਨਾ ਚਿਰ ਮੂਵਮੈਂਟ ਚੱਲਦੀ ਰਹੀ ਆ।
ਸਰ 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 ਨਹੀਂ,
ਚਲੋ, ਉਹ ਤਾਂ ਸਰ ਕਿਸਾਨੀ ਲਈ ਕਰਦੇ ਰਹੇ ਨਾ, ਹੁਣ ਚੁਣਾਵ ਹੈਗੇ ਆ, ਫਰਕ ਹੈਗਾ ਨਾ।
ਪੰਜਾਬ ਦੇ ਲਈ, ਕਿਸਾਨੀ ਨਹੀਂ, ਪੰਜਾਬ ਦੇ ਦੇਸ਼ ਦੇ ਲਈ
ਸਾਡਾ ਪ੍ਰਚਾਰ ਟ੍ਰੈਡੀਸ਼ਨਲ ਪਾਰਟੀ ਵਾਲਾ ਨਹੀਂ। ਅਸੀਂ ਮਨੀ ਐਂਡ ਮਸਲ ਪਾਵਰ ਦਾ ਮੁਕਾਬਲਾ, ਰਾਜ ਸ਼ਕਤੀ ਔਰ ਨੋਟ ਸ਼ਕਤੀ ਦਾ ਮੁਕਾਬਲਾ ਲੋਕ ਸ਼ਕਤੀ ਨਾਲ ਕਰਨਾ। ਲੋਕ ਸਾਡੇ ਨਾਲ ਨੇ।
ਜੀ।
ਥਾਂ ਥਾਂ ਮੋਰਚੇ ਲਾਏ ਕਿਸਾਨ ਬੈਠੇ ਆ, ਸਾਨੂੰ ਜਾਣ ਦੀ ਲੋੜ ਹੀ ਨਹੀਂ।
ਤੇ ਤੁਹਾਡਾ ਮੈਨੀਫੈਸਟੋ ਕਦੋਂ ਤੱਕ ਆਏਗਾ ਸਰ? ਮੈਨੀਫੈਸਟੋ ਕਦੋਂ ਲਿਆਉਂਗੇ?
ਸਾਡੇ ਆ ਥਾਂ ਥਾਂ ਜਿਹੜੇ ਬੂਥ ਮੈਨੇਜਮੈਂਟ ਲਈ ਕਿਸਾਨ ਬੈਠੇ ਨੇ, ਜਿਹੜੇ ਮੋਰਚਿਆਂ ਤੇ ਬੈਠੇ ਰਹਿੰਦੇ ਨੇ, ਸਾਨੂੰ ਜਾਣ ਦੀ ਲੋੜ ਨਹੀਂ। ਮੈਨੀਫੈਸਟੋ ਹੈ ਜਿਹੜਾ ਵਿਦਨ 2-3 ਡੇਜ਼ ਅਸੀਂ ਮੈਨੀਫੈਸਟੋ ਰਿਲੀਜ਼ ਕਰ ਰਹੇ ਹਾਂ। ਸਾਡਾ ਲਗਭਗ ਤਿਆਰ ਹੋ ਰਿਹਾ 2-3 ਦਿਨਾਂ ਦੇ ਵਿੱਚ।
ਸਰ, ਚੜੂਨੀ ਸਾਹਿਬ ਦੇ ਨਾਲ ਕੋਈ ਗੱਲਬਾਤ ਹੋ ਪਾਈ? ਕਿਉਂਕਿ ਉਹਨਾਂ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ, ਕਿਤੇ ਨਾ ਕਿਤੇ ਲੱਗਦਾ ਕਿ ਕਿਸਾਨਾਂ ਦੇ ਨਾਲ ਤਾਲਮੇਲ ਹੋ ਪਾਇਆ ਜਿਹੜੀਆਂ ਜਥੇਬੰਦੀਆਂ ਨਾਲ?
ਬਿਲਕੁਲ ਨੈਰੋ ਡਾਊਨ ਹੋ ਗਿਆ। ਅਸੀਂ ਮੋਰਚਿਆਂ 'ਚ ਇਕੱਠੇ ਲੜੇ ਹਾਂ, ਇੱਥੇ ਇਕੱਠੇ ਹਾਂ। ਕੋਈ ਨਹੀਂ ਚਾਹੁੰਦਾ ਕਿ ਜਿਹੜੀ ਕਿਸਾਨੀ ਦੀ ਵੋਟ ਵੰਡੀ ਜਾਏ, ਨਾ ਉਹ ਚਾਹੁੰਦੇ ਨਾ ਅਸੀਂ ਚਾਹੁੰਦੇ ਹਾਂ। ਸਾਰੇ ਨੈਰੋ ਡਿਫਰੈਂਸ ਜਿਹੜੇ ਨੈਰੋ ਡਾਊਨ ਹੋ ਗਏ। ਇੱਕ ਦੋ ਦਿਨ ਤੁਹਾਨੂੰ ਪਤਾ ਚੱਲ ਜਾਏਗਾ, ਇਕੱਠੇ ਹੀ ਅਨਾਉਂਸਮੈਂਟ ਕਰਾਂਗੇ ਸਰ ਰਲ ਕੇ, ਕੋਈ ਐਸੀ ਗੱਲ ਨਹੀਂ, ਸਭ ਕੁਝ ਠੀਕ ਠਾਕ।